ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਵੱਲੋਂ। ਇਸ ਵੇਲੇ Punjab ਦੇ ਅੰਦਰ ਵੀ ਬਰਸਾਤ ਨੂੰ ਲੈ ਕੇ ਅਲਰਟ ਜਾਰੀ ਹੋਈ ਆ, ਜਾਂ ਪਹਾੜਾਂ ਦੇ ਵਿੱਚ ਹਿਮਾਚਲ 'ਚ ਵੀ ਬਰਸਾਤ ਹੋ ਰਹੀ ਆ, ਹੋਰਨਾਂ ਥਾਵਾਂ ਤੇ ਵੀ। ਤੋਂ ਬਰਸਾਤ ਕਰਕੇ ਜਿਹੜੇ ਦਰਿਆ ਵਾ ਉਹ ਨੱਕੋ ਨੱਕ ਡੱਕੇ ਹੋਏ ਆ, ਔਰ ਦਰਿਆਵਾਂ ਦੇ ਨੇੜੇ ਗੁਰਦਾਸਪੁਰ ਹੋਵੇ, ਇੱਧਰ ਅੰਮ੍ਰਿਤਸਰ ਹੋਵੇ, ਕਪੂਰਥਲਾ ਖਾਸ ਕਰਕੇ, ਔਰ ਤਰਨਤਾਰਨ ਔਰ ਹਰੀਕੇ ਪੱਤਣ ਤੋਂ ਅਗਲੇ ਬੰਨੇ ਬਹੁਤ ਸਾਰੇ ਥਾਵਾਂ ਤੇ ਜਿਹੜਾ ਪਾਣੀ ਆ ਉਹ ਖੇਤਾਂ 'ਚ, ਪਿੰਡਾਂ 'ਚ ਜਾ ਵੜਿਆ ਹੈਗਾ। ਕਪੂਰਥਲੇ ਦੇ ਅੰਦਰ ਤੇ ਡੰਗਰਾਂ ਦੇ ਰੁੜਨ ਦੀ, ਪਿੰਡਾਂ ਵਿੱਚ ਪਾਣੀ ਵੜਨ ਦੀਆਂ ਖਬਰਾਂ ਨੇ। ਔਰ ਅਸੀਂ Punjab ਸਰਕਾਰ ਨੂੰ ਅੱਜ ਕੈਬਨਿਟ ਮੀਟਿੰਗ ਕਰ ਰਹੇ ਆ ਉਹਨਾਂ ਦਾ, Punjab ਦਾ ਕੈਬਨਿਟ, ਇਹ ਤੁਰੰਤ ਇੱਥੇ ਵਿਚਾਰ ਕਰੋ ਔਰ ਜਿੱਥੇ ਜਿੱਥੇ ਵੀ ਚਾਹੇ ਫਸਲਾਂ ਦਾ, ਘਰਾਂ ਦਾ, ਪਸ਼ੂਆਂ ਦਾ, ਆਮ ਜਨਤਾ ਦਾ ਕਿਸੇ ਕਿਸਮ ਦਾ ਨੁਕਸਾਨ ਹੋ ਰਿਹਾ, ਜਿਹੜੀ ਆ ਉਹਨਾਂ ਨੂੰ ਜਿਹੜੀ ਮਦਦ ਮੌਕੇ ਤੇ ਕੀਤੀ ਜਾ ਸਕਦੀ ਉਹ ਕਰਨੀ ਚਾਹੀਦੀ ਆ। ਸਭ ਤੋਂ ਪਹਿਲੋਂ ਜਿਹੜੇ ਫਸ ਗਏ ਨੇ ਪਾਣੀ ਵਿੱਚ ਲੋਕ, ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਕਿਵੇਂ ਕੱਢਿਆ ਜਾ ਸਕੇ, ਇਹਦੇ ਬਾਰੇ ਯੋਜਨਾ ਪਾਓ। ਪਹਿਲੋਂ ਵੀ ਹੜ੍ਹ ਆਏ ਸੀਗੇ, ਪਰ ਸਰਕਾਰ ਨੇ ਕੋਈ ਇਹਦੀ ਨੀਤੀ ਨਹੀਂ ਬਣਾਈ ਵੀ ਇਸ ਕਿਸਮ ਦੇ ਕੁਦਰਤੀ ਮਾਰ ਤੋਂ ਬਚਣ ਲਈ ਕੋਈ ਠੋਸ ਨੀਤੀ ਹੋਵੇ ਦਰਿਆਵਾਂ ਦੇ ਨੇੜੇ ਵਸਣ ਵਾਲੇ ਲੋਕਾਂ ਵਾਸਤੇ, ਤਾਂ ਜੋ ਇਸ ਕਿਸਮ ਦੇ ਮਾਹੌਲ ਵਿੱਚ ਘੱਟੋ ਘੱਟ ਨੁਕਸਾਨ ਕੀਤਾ ਨੁਕਸਾਨ ਹੋ ਸਕੇ। ਇਹਦੇ ਨਾਲ ਦੀ ਨਾਲ ਜਿਵੇਂ ਕਿਸਾਨ ਮਜ਼ਦੂਰ ਮੋਰਚੇ ਨੇ ਕੱਲ੍ਹ ਮੀਟਿੰਗ ਕਰਕੇ ਕਿਹਾ ਸੀ ਵੀ ਸਾਡੀ ਵੀਹ ਅਗਸਤ ਦੀ ਜਿਹੜੀ ਜਲੰਧਰ ਦੀ ਰੈਲੀ ਆ ਉਹ ਹੋਊਗੀ। ਅੱਜ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣਾ ਚਾਹੀਦਾ ਕੈਬਨਿਟ ਮੀਟਿੰਗ ਵਿੱਚ ਔਰ ਡੀ ਨੋਟੀਫਿਕੇਸ਼ਨ ਕਰਨਾ ਚਾਹੀਦਾ। ਗਾਂਹ ਵਿਧਾਨ ਸਭਾ 'ਚ ਮਤਾ ਪਾ ਕੇ ਸਦਾ ਲਈ ਲੈਂਡ ਪੂਲਿੰਗ ਪਾਲਿਸੀ ਖਤਮ ਹੋਣੀ ਚਾਹੀਦੀ ਆ। ਇਹਦੀ ਨਾਲ ਦੀ ਨਾਲ ਬਿਜਲੀ ਬੋਰਡ ਦਾ ਨਿੱਜੀਕਰਨ ਜਿਹੜਾ ਵਾ ਇਹ ਬੜੇ ਜ਼ੋਰ ਸ਼ੋਰ ਨਾਲ ਹੋ ਰਿਹਾ। ਮੁਲਾਜ਼ਮ ਵੀ ਹੋਰ ਮੰਗਾਂ ਨੂੰ ਲੈ ਕੇ ਇਹਦੇ ਨਿੱਜੀਕਰਨ ਦੇ ਵਿਰੋਧ ਵਿੱਚ ਹੜਤਾਲ ਤੇ ਨੇ ਔਰ ਅਸੀਂ ਉਸ ਹੜਤਾਲ ਦਾ ਸਮਰਥਨ ਕਰਦੇ ਹਾਂ ਵੀ ਇਹ ਬਿਜਲੀ ਬੋਰਡ ਦਾ ਨਿੱਜੀਕਰਨ ਖਤਮ ਕੀਤਾ ਜਾਣਾ ਚਾਹੀਦਾ। ਪਨਬੱਸ ਤੇ ਪੀ ਆਰ ਟੀ ਸੀ ਦੇ ਜਿਹੜੇ ਕਾਮੇ ਨੇ ਉਹ ਅੱਜ ਹੜਤਾਲ ਕਰ ਰਹੇ ਨੇ ਬੱਸਾਂ ਦੀ, ਔਰ ਅਸੀਂ ਕਹਿੰਦੇ ਸਰਕਾਰ ਲਗਾਤਾਰ ਉਹਨਾਂ ਨਾਲ ਮੀਟਿੰਗਾਂ ਕਰਕੇ ਮਸਲੇ ਦਾ ਹੱਲ ਨਹੀਂ ਕਰਦੀ, ਇਸ ਕਰਕੇ ਆਮ ਜਨਤਾ ਨੂੰ ਵੀ ਸਮੱਸਿਆ ਆਉਂਦੀ ਹੈਗੀ ਆ। ਤੋ ਜਿਹੜੇ ਕਹਿੰਦੇ ਸੀ ਵੀ ਬੱਸ ਮਾਫੀਆ ਖਤਮ ਕਰਨਾ, ਉਹ ਜਿਹੜੇ ਆ ਬੱਸਾਂ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕਰ ਰਹੇ ਕਿਲੋਮੀਟਰ ਸਕੀਮ ਰਾਹੀਂ, ਔਰ ਨਵੀਆਂ ਕੋਈ ਬੱਸਾਂ ਨਹੀਂ ਉਹਨਾਂ ਪਾਈਆਂ ਹੈਗੀਆਂ। ਇਸ ਕਰਕੇ ਤੁਰੰਤ ਬਿਜਲੀ ਕੰਮ ਸੌਰੀ ਬੱਸ ਕਾਮਿਆਂ ਨਾਲ ਗੱਲ ਕਰਕੇ ਉਹਨਾਂ ਦੇ ਮਸਲੇ ਜਿਹੜੇ ਆ ਉਹ ਹੱਲ ਕੀਤੇ ਜਾਣੇ ਚਾਹੀਦੇ ਆ। ਧੰਨਵਾਦ।